ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਫੈਡਰਲ ਸਰਕਾਰ ਦਾ Bill C5 House of Commons ਦੇ ਵਿੱਚ ਪਾਸ, ਵਿਰੋਧੀ Conservative ਪਾਰਟੀ ਵੱਲੋਂ ਵੀ ਕੀਤੀ ਗਈ ਬਿੱਲ ਦੀ ਹਮਾਇਤ। Bishnoi ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ, BC ਦੇ ਪ੍ਰੀਮੀਅਰ ਮਗਰੋਂ ਬਰੈਂਪਟਨ ਦੇ ਮੇਅਰ ਨੇ ਦਿੱਤਾ ਵੱਡਾ ਬਿਆਨ। ਕੈਨੇਡੀਅਨ ਗੈਂਗਸਟਰ ਵੀ ਮੰਗ ਰਹੇ ਨੇ ਭਾਰਤੀ ਕਾਰੋਬਾਰੀਆਂ ਤੋਂ ਮੋਟੀ ਰਕਮ, ਅਦਾਲਤੀ ਦਸਤਾਵੇਜ਼ ਤੋਂ ਬ੍ਰਦਰਜ਼ ਕੀਪਰਜ਼ ਗੈਂਗ ਦੀ ਭੂਮਿਕਾ ਆਈ ਸਾਹਮਣੇ। ਕੈਨੇਡਾ 'ਚ ਪੰਜਾਬੀ ਦੇ ਕਾਤਲ ਨੂੰ 11 ਸਾਲ ਕੈਦ, 2019 'ਚ ਪੰਜਾਬ ਤੋਂ ਕੈਨੇਡਾ ਪੁੱਜਾ ਸੀ ਪਰਿਵਾਰ। ਕੈਨੇਡਾ ਦੀ mark carney ਦੀ ਅਗਵਾਈ ਵਾਲੀ ਲਿਬਰਲ ਸਰਕਾਰ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਵੱਡੀ ਜਿੱਤ ਹਾਸਲ ਹੋਈ, ਜਦੋਂ ਕੈਨੇਡੀਅਨ ਅਰਥਚਾਰੇ ਨਾਲ ਸੰਬੰਧਿਤ ਐਕਟ ਪਾਸ ਕਰਵਾਉਣ 'ਚ Conservative ਪਾਰਟੀ ਵੀ ਸਰਕਾਰ ਦੇ ਹੱਕ 'ਚ ਨਿੱਤਰ ਆਈ। ਬਿੱਲ 5 ਯਾਨੀ ਕਿ One Canadian Economy Act federal ਸਰਕਾਰ ਨੂੰ ਆਪਣੀ ਮਰਜ਼ੀ ਮੁਤਾਬਕ ਪ੍ਰੋਜੈਕਟਾਂ ਨੂੰ ਹਰੀ ਝੰਡੀ ਦੇਣ ਦੀ ਤਾਕਤ ਦੇਣ ਵਾਲਾ ਅਤੇ ਮੁਲਕ ਦੀ ਖੁਦਮੁਖਤਿਆਰੀ ਨੂੰ ਵਧੇਰੇ ਮਜ਼ਬੂਤ ਕਰਨ ਵਾਲਾ ਦੱਸਿਆ ਜਾ ਰਿਹਾ ਹੈ। ਬਿੱਲ C5 ਪਾਸ ਹੋਣ ਮਗਰੋਂ ਸਰਕਾਰ ਨੂੰ ਇੰਪੈਕਟ ਅਸੈਸਮੈਂਟ ਐਕਟ ਵਰਗੀ ਪ੍ਰਕਿਰਿਆ ਨੂੰ ਇੱਕ ਪਾਸੇ ਰੱਖਦਿਆਂ ਸਿੱਧੇ ਤੌਰ ਤੇ ਅੱਗੇ ਵਧਣ ਦਾ ਅਖਤਿਆਰ ਮਿਲ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜੂਨ ਦੇ ਆਰੰਭ 'ਚ ਪੇਸ਼ ਬਿੱਲ ਬੇਹੱਦ ਤੇਜ਼ੀ ਨਾਲ ਅੱਗੇ ਵਧਿਆ ਤੇ Conservative ਪਾਰਟੀ ਵੀ ਇਸ ਦੀ ਹਮਾਇਤ 'ਚ ਆ ਗਈ। ਫਿਲਹਾਲ ਸਰਕਾਰ ਵੱਲੋਂ ਬਿੱਲ ਵਿੱਚ ਸ਼ਾਮਲ ਪ੍ਰੋਜੈਕਟਾਂ ਬਾਰੇ ਸਪਸ਼ਟ ਤੌਰ ਤੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਪ੍ਰਧਾਨ ਮੰਤਰੀ mark carney ਦਾ ਕਹਿਣਾ ਹੈ ਕਿ ਮੁਲਕ ਦੇ ਪੂਰਬੀ ਅਤੇ ਪੱਛਮੀ ਇਲਾਕਿਆਂ 'ਚ ਨਵੇਂ ਐਨਰਜੀ ਕੋਰੀਡੋਰ ਸਥਾਪਿਤ ਕਰਨ ਦਾ ਰਾਹ ਪੱਧਰਾ ਹੋ ਗਿਆ ਹੈ, ਜਦਕਿ ਕੈਨੇਡਾ 'ਚ ਅੰਦਰੂਨੀ ਵਪਾਰ ਦੇ ਅੜਿੱਕੇ ਵੀ ਇਸ ਰਾਹੀਂ ਖਤਮ ਕਰ ਦਿੱਤੇ ਜਾਣਗੇ। ਬਿੱਲ ਪਾਸ ਹੋਣ ਮਗਰੋਂ mark carney ਵਿਰੋਧੀ ਧਿਰ ਦੇ ਐਮਪੀਜ਼ ਨਾਲ ਹੱਥ ਮਿਲਾਉਣ ਉਹਨਾਂ ਦੇ ਬੈਂਚਾਂ ਤੱਕ ਪਹੁੰਚ ਗਏ। ਉਧਰ Conservative ਪਾਰਟੀ ਦੇ ਹਾਊਸ ਲੀਡਰ ਐਂਡਰਿਊ ਸ਼ੀਅਰ ਨੇ ਕਿਹਾ ਕਿ ਲਿਬਰਲ ਸਰਕਾਰ ਨੂੰ ਜ਼ਿਆਦਾ ਖੁਸ਼ ਹੋਣ ਦੀ ਜ਼ਰੂਰਤ ਨਹੀਂ, ਬਿੱਲ C5 ਸਰਕਾਰ ਨੂੰ ਪ੍ਰਕਿਰਿਆਤਮਕ ਅੜਿੱਕੇ ਪਾਰ ਕਰਨ 'ਚ ਮਦਦ ਕਰੇਗਾ ਤੇ ਸਾਡੀ ਨਜ਼ਰ ਸਰਕਾਰ ਤੇ ਰਹੇਗੀ। ਦੂਜੇ ਪਾਸੇ ਬਿੱਲ ਦੇ ਵਿਰੋਧੀਆਂ ਦੀ ਵੀ ਕੋਈ ਕਮੀ ਨਹੀਂ। ਕੈਨੇਡੀਅਨ ਮੂਲ ਬਸ਼ਿੰਦਿਆਂ ਅਤੇ ਵਾਤਾਵਰਣ ਪੱਖੀ ਜਥੇਬੰਦੀਆਂ ਤੋਂ ਇਲਾਵਾ ਲਿਬਰਲ ਪਾਰਟੀ ਦੇ ਕੁਝ ਐਮਪੀਜ਼ ਅਤੇ ਸੈਨੇਟ ਮੈਂਬਰ ਬਿੱਲ ਦੇ ਵਿਰੁੱਧ ਨਜ਼ਰ ਆਏ। ਨੁਕਤਾਚੀਨੀ ਕਰਨ ਵਾਲਿਆਂ ਨੂੰ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ mark carney ਨੇ ਕਿਹਾ ਕਿ ਨਵੇਂ ਪ੍ਰੋਜੈਕਟਾਂ ਰਾਹੀਂ ਸਾਡਾ ਅਰਥਚਾਰਾ ਮਜ਼ਬੂਤ ਹੋਵੇਗਾ ਤੇ ਮੂਲ ਬਾਸ਼ਿੰਦਿਆਂ ਦੀ ਭਾਈਵਾਲੀ ਤੋਂ ਬਗੈਰ ਇਹ ਸੰਭਵ ਨਹੀਂ ਹੈ। mark carney ਨੇ ਵਾਅਦਾ ਕੀਤਾ ਕਿ ਮੂਲ ਬਾਸ਼ਿੰਦਿਆਂ ਦੇ ਆਗੂਆਂ ਨਾਲ ਅਗਲੇ ਮਹੀਨੇ ਤੋਂ ਬਿੱਲ C5 ਨਾਲ ਸੰਬੰਧਿਤ ਵਿਚਾਰ ਵਟਾਂਦਰਾ ਆਰੰਭਿਆ ਜਾਵੇਗਾ। ਇੱਥੇ ਦੱਸਣਾ ਬਣਦਾ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਮੱਦੇਨਜ਼ਰ ਹਾਊਸ ਆਫ ਕਾਮਨਸ ਦਾ ਇਜਲਾਸ ਉਠਾ ਦਿੱਤਾ ਗਿਆ ਹੈ ਤੇ ਹੁਣ ਸਤੰਬਰ 'ਚ ਹੀ ਪਾਰਲੀਮੈਂਟ ਮੈਂਬਰ ਆਟੋਵਾ ਪਰਤਣਗੇ। ਸੈਨੇਟ ਵੱਲੋਂ ਬਿੱਲ C5 ਤੇ ਵਿਚਾਰ ਵਟਾਂਦਰੇ ਲਈ ਅਗਲੇ ਹਫ਼ਤੇ ਬੈਠਕ ਕਰਨ ਦੀ ਸਹਿਮਤੀ ਦਿੱਤੀ ਜਾ ਚੁੱਕੀ ਹੈ।
ਕੈਨੇਡਾ 'ਚ ਹੁਣ ਲਾਰੈਂਸ ਬਿਸ਼ਨੋਈ ਗੈਂਗ ਤੇ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਫੈਡਰਲ ਸਰਕਾਰ ਨੂੰ ਹੋ ਰਹੀ ਮੰਗ ਦਾ ਸਮਰਥਨ ਕੀਤਾ ਹੈ। ਉਹਨਾਂ ਕਿਹਾ ਕਿ ਇਸ ਗੈਂਗ ਦਾ ਪੀਲ ਖੇਤਰ 'ਚ ਕਈ ਅਪਰਾਧਾਂ ਅਤੇ ਹਿੰਸਕ ਕਾਰਵਾਈਆਂ 'ਚ ਹੱਥ ਰਿਹਾ ਹੈ। ਮੇਅਰ ਬਰਾਊਨ ਨੇ ਕਿਹਾ ਹੈ ਕਿ ਪੀਲ ਪੁਲਿਸ ਨੂੰ ਸ਼ੱਕ ਹੈ ਕਿ ਇਹ ਗਿਰੋਹ ਪੀਲ ਖੇਤਰ 'ਚ ਜ਼ਬਰਨ ਵਸੂਲੀ ਦੀਆਂ ਵਾਰਦਾਤਾਂ ਅਤੇ ਟਾਰਗੇਟਡ ਗੋਲੀਬਾਰੀ ਦੀਆਂ ਘਟਨਾਵਾਂ 'ਚ ਸ਼ਾਮਲ ਹੈ। ਬਰਾਊਨ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਇਹ ਭਾਈਚਾਰਿਆਂ ਨੂੰ ਡਰਾਉਂਦੇ ਨੇ, ਲੋਕਾਂ 'ਚ ਦਹਿਸ਼ਤ ਫੈਲਾਉਂਦੇ ਨੇ ਅਤੇ ਇਹ ਇੱਕ ਸ਼ਿਕਾਰ ਕਰਨ ਵਾਲਾ ਸੰਗਠਨ ਹੈ। ਇਹ ਇੱਕ ਅੰਤਰਰਾਸ਼ਟਰੀ ਅਪਰਾਧਿਕ ਗਰੋਹ ਹੈ ਜੋ ਕਿਸੇ ਹੋਰ ਦੇਸ਼ ਤੋਂ ਚਲਾਇਆ ਜਾਂਦਾ ਹੈ ਤੇ ਅਜਿਹਾ ਖਤਰਾ ਕੈਨੇਡਾ ਨੇ ਪਿਛਲੇ ਕਾਫੀ ਸਮੇਂ ਤੋਂ ਨਹੀਂ ਵੇਖਿਆ। ਇਸ ਹਫ਼ਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਉਹ ਚਾਹੁੰਦੇ ਨੇ ਕਿ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਇੱਕ ਅੱਤਵਾਦੀ ਸੰਗਠਨ ਗਰਦਾਨਿਆ ਜਾਵੇ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਸਾਊਥ ਏਸ਼ੀਅਨ ਭਾਈਚਾਰੇ ਦੇ ਕਾਰੋਬਾਰਾਂ ਨੂੰ ਜ਼ਬਰਨ ਵਸੂਲੀ ਅਤੇ ਮੌਤ ਦੀਆਂ ਧਮਕੀਆਂ ਦੇ ਕਿੰਨੇ ਹੀ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਹਨਾਂ ਮਾਮਲਿਆਂ 'ਚੋਂ ਕਈਆਂ ਦੇ ਤਾਰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਨੇ। ਈਬੀ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਉਹ ਪ੍ਰਧਾਨ ਮੰਤਰੀ mark carney ਨੂੰ ਚਿੱਠੀ ਲਿਖਣਗੇ ਤਾਂ ਜੋ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾ ਸਕੇ। ਇਹ ਨਾਲ-ਨਾਲ ਪੁਲਿਸ ਨੂੰ ਲੋੜੀਂਦੇ ਕਾਨੂੰਨੀ ਸੰਦ ਮਿਲ ਸਕਣਗੇ ਤਾਂ ਜੋ ਉਹ ਚੰਗੀ ਤਰ੍ਹਾਂ ਜਾਂਚ ਕਰ ਸਕਣ। ਬਰਾਊਨ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਗੈਂਗ ਨੂੰ ਅੱਤਵਾਦੀ ਗਰਦਾਨਣ ਨਾਲ ਪੀਲ ਪੁਲਿਸ ਨੂੰ ਖੇਤਰ 'ਚ ਇਸੇ ਤਰ੍ਹਾਂ ਦੇ ਅਪਰਾਧਾਂ ਦੀ ਜਾਂਚ ਕਰਨ 'ਚ ਮਦਦ ਮਿਲੇਗੀ। ਫੈਡਰਲ ਸਰਕਾਰ ਨੂੰ ਇਹ ਮੰਗ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਹਾਲ ਹੀ 'ਚ ਕੈਨੇਡਾ ਦੇ ਪ੍ਰਧਾਨ ਮੰਤਰੀ mark carney ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋਹਾਂ ਦੇਸ਼ਾਂ ਦੇ ਹਾਈ ਕਮਿਸ਼ਨਰਾਂ ਨੂੰ ਮੁੜ ਨਿਯੁਕਤ ਕਰਨ ਅਤੇ ਵੀਜ਼ਾ ਸੇਵਾਵਾਂ ਨਵਿਆਉਣ ਤੇ ਸਹਿਮਤੀ ਦੇ ਰਹੇ ਨੇ। ਕਾਰਨੀ ਨੇ G7 ਸੰਮੇਲਨ ਦੌਰਾਨ ਮੋਦੀ ਨਾਲ ਦੁਵੱਲੀ ਬੈਠਕ ਮਗਰੋਂ ਇਸ ਫੈਸਲੇ ਦਾ ਐਲਾਨ ਕੀਤਾ ਸੀ। ਲੰਘੇ ਸਾਲ RCMP ਨੇ ਇਲਜ਼ਾਮ ਲਗਾਏ ਸਨ ਕਿ ਕੈਨੇਡਾ 'ਚ ਵਾਪਰਦੀਆਂ ਹਿੰਸਕ ਘਟਨਾਵਾਂ, ਜਿਸ ਵਿੱਚ ਕਤਲ ਅਤੇ ਜ਼ਬਰਨ ਵਸੂਲੀ ਵੀ ਸ਼ਾਮਲ ਨੇ, ਇਸ ਵਿੱਚ ਭਾਰਤੀ ਏਜੰਟਸ ਦਾ ਹੱਥ ਹੈ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਚੱਲ ਰਹੀਆਂ ਗੋਲੀਆਂ ਦਾ ਮਾਮਲਾ ਨਵਾਂ ਮੋੜ ਲੈ ਗਿਆ, ਜਦੋਂ ਐਡਮਿੰਟਨ ਵਿਖੇ ਵਾਪਰੀ ਵਾਰਦਾਤ ਨੂੰ BC ਦੇ ਖਤਰਨਾਕ ਬ੍ਰਦਰਜ਼ ਕੀਪਰਜ਼ ਗਿਰੋਹ ਨਾਲ ਜੋੜਦੇ ਹੋਏ ਅਦਾਲਤੀ ਦਸਤਾਵੇਜ਼ ਸਾਹਮਣੇ ਆ ਗਏ। ਕੈਨੇਡੀਅਨ ਮੀਡੀਆ ਵੱਲੋਂ ਪ੍ਰਕਾਸ਼ਿਤ ਰਿਪੋਰਟ ਦੇ ਮੁਤਾਬਕ ਨਵੰਬਰ 2023 'ਚ ਹਰਪ੍ਰੀਤ ਉੱਪਲ ਦਾ ਕਤਲ ਜ਼ਬਰੀ ਵਸੂਲੀ ਦੇ ਮਾਮਲੇ ਨਾਲ ਸੰਬੰਧਿਤ ਸੀ। ਪ੍ਰੋਜੈਕਟ ਗੈਸਲਾਈਨ ਅਧੀਨ ਗ੍ਰਿਫਤਾਰ ਸ਼ੱਕੀਆਂ ਚੋਂ ਇੱਕ ਨੇ ਪਿਛਲੇ ਮਹੀਨੇ ਆਪਣਾ ਗੁਨਾਹ ਕਬੂਲ ਕਰ ਲਿਆ ਅਤੇ ਉਸ ਵੱਲੋਂ ਦਰਜ ਕਰਵਾਏ ਬਿਆਨਾਂ ਮੁਤਾਬਕ ਹਰਪ੍ਰੀਤ ਉੱਪਲ ਬ੍ਰਦਰਜ਼ ਕੀਪਰਜ਼ ਗਿਰੋਹ ਦਾ ਮੈਂਬਰ ਸੀ। ਹਰਪ੍ਰੀਤ ਉੱਪਲ ਨੂੰ ਮਨਿੰਦਰ ਧਾਲੀਵਾਲ ਦਾ ਕਰੀਬੀ ਵੀ ਦੱਸਿਆ ਗਿਆ, ਜੋ ਵਿਦੇਸ਼ 'ਚ ਬੈਠ ਕੇ ਜ਼ਬਰੀ ਵਸੂਲੀ ਅਤੇ ਅਗਜ਼ਨੀ ਦੀਆਂ ਕਥਿਤ ਘਟਨਾਵਾਂ ਕਰਵਾ ਰਿਹਾ ਸੀ। ਇੱਥੇ ਦੱਸਣਾ ਬਣਦਾ ਕਿ ਐਡਮਿੰਟਨ ਪੁਲਿਸ ਵੱਲੋਂ ਜੁਲਾਈ 2024 'ਚ ਗ੍ਰਿਫਤਾਰ ਸ਼ੱਕੀਆਂ 'ਚੋਂ 19 ਸਾਲ ਦੇ ਦਿਵਨੂਰ ਸਿੰਘ ਆਸ਼ਟ ਨੇ ਪਿਛਲੇ ਮਹੀਨੇ 7 ਦੋਸ਼ਾਂ 'ਚ ਤਿੰਨ ਕਬੂਲ ਕਰ ਲਏ। ਰਿਪੋਰਟ ਮੁਤਾਬਕ ਆਸ਼ਟ ਨੇ ਮੰਨਿਆ ਕਿ ਜ਼ਬਰੀ ਵਸੂਲੀ ਦੇ ਇਰਾਦੇ ਨਾਲ ਕੀਤੀਆਂ ਜਾਂਦੀਆਂ ਅਗਜ਼ਨੀ ਦੀਆਂ ਵਾਰਦਾਤਾਂ 'ਚ ਉਹ ਸ਼ਾਮਲ ਰਿਹਾ, ਜੋ ਮਨਿੰਦਰ ਧਾਲੀਵਾਲ ਅਤੇ ਹਰਪ੍ਰੀਤ ਸਿੰਘ ਉੱਪਲ ਦੀਆਂ ਹਦਾਇਤਾਂ ਤੇ ਅੰਜਾਮ ਦਿੱਤੀਆਂ ਜਾਂਦੀਆਂ ਸਨ। ਦਿਵਨੂਰ ਸਿੰਘ ਨੂੰ 4.5 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਵਿੱਚੋਂ ਜੇਲ੍ਹ 'ਚ ਗੁਜ਼ਾਰਿਆ ਸਮਾਂ ਘਟਾ ਦਿੱਤਾ ਜਾਵੇਗਾ। ਦਿਵਨੂਰ ਤੋਂ ਇਲਾਵਾ ਗੁਰਕਰਨ ਸਿੰਘ, ਮਾਨਵ ਹੀਰ, ਪਰਮਿੰਦਰ ਸਿੰਘ ਅਤੇ 17 ਸਾਲ ਦੇ ਇੱਕ ਅੱਲ੍ਹੜ ਨੂੰ ਵੀ ਕਾਬੂ ਕੀਤਾ ਗਿਆ, ਜਿਨ੍ਹਾਂ ਵਿਰੁੱਧ ਲੱਗੇ ਦੋਸ਼ ਸਾਬਤ ਨਹੀਂ ਕੀਤੇ ਗਏ। ਦੂਜੇ ਪਾਸੇ ਮਨਿੰਦਰ ਧਾਲੀਵਾਲ ਸੰਯੁਕਤ ਅਰਬ ਅਮੀਰਾਤ 'ਚ ਗ੍ਰਿਫਤਾਰ ਹੋ ਚੁੱਕਾ ਹੈ, ਪਰ ਹਵਾਲਗੀ ਅਧੀਨ ਉਸ ਨੂੰ ਕੈਨੇਡਾ ਲਿਆਉਣ 'ਚ ਸਮਾਂ ਲੱਗ ਸਕਦਾ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਹਰਪ੍ਰੀਤ ਉੱਪਲ ਦੇ ਕਤਲ ਤੋਂ ਪਹਿਲਾਂ ਉਹ ਐਡਮਿੰਟਨ ਦੇ ਡਿਵੈਲਪਰਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕਰ ਰਿਹਾ ਸੀ। ਜਿਹੜੇ ਕਾਰੋਬਾਰੀ ਰਕਮ ਦੇਣ ਤੋਂ ਨਾ ਕਰਦੇ, ਉਹਨਾਂ ਵੱਲੋਂ ਉਸਾਰੇ ਜਾ ਰਹੇ ਘਰ ਸਾੜ ਦਿੱਤੇ ਜਾਂਦੇ ਜਾਂ ਰਿਹਾਇਸ਼ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ। ਓਨਟਾਰੀਓ ਅਤੇ BC 'ਚ ਵੀ 2023 ਦੌਰਾਨ ਹੀ ਇਹ ਰੁਝਾਨ ਸ਼ੁਰੂ ਹੋਇਆ। RCMP ਵੱਲੋਂ ਇਸ ਮੁੱਦੇ ਤੇ ਇੱਕ ਕੌਮੀ ਟੀਮ ਬਣਾਈ ਗਈ ਹੈ। ਦਸਤਾਵੇਜ਼ ਕਹਿੰਦੇ ਨੇ ਕਿ ਦਿਵਨੂਰ ਸਿੰਘ ਆਸ਼ਟ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਵਿਚੋਲੇ ਦਾ ਰੋਲ ਅਦਾ ਕਰਦਾ, ਜਿਸ ਨੂੰ ਨਾਮੀ ਗੈਂਗਸਟਰ ਹਦਾਇਤਾਂ ਦਿੰਦੇ ਅਤੇ ਹੇਠਲੇ ਪੱਧਰ ਦੀ ਟੀਮ ਤੋਂ ਉਹ ਵਾਰਦਾਤਾਂ ਕਰਵਾਉਂਦਾ। ਆਸ਼ਟ ਨੇ ਖੁਦ ਕੋਈ ਅੱਗ ਨਹੀਂ ਲਾਈ, ਪਰ ਹੋਰਨਾਂ ਦੀ ਸ਼ਮੂਲੀਅਤ 'ਚ ਉਸ ਦੀ ਭੂਮਿਕਾ ਅਕਸਰ ਸਾਹਮਣੇ ਆਈ। ਅਕਤੂਬਰ 2023 'ਚ ਇਸ ਗਿਰੋਹ ਨੇ ਦੋ ਹੋਮ ਬਿਲਡਰਜ਼ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ। ਇਸ ਮਗਰੋਂ ਦਸੰਬਰ 2023 ਅਤੇ 2024 ਦੇ ਆਰੰਭ 'ਚ ਦੋ ਹੋਰ ਡਿਵੈਲਪਰ ਨਿਸ਼ਾਨੇ ਤੇ ਆ ਗਏ, ਪਰ ਇਸ ਮਾਮਲੇ 'ਚ ਆਸ਼ਟ ਨੇ ਸ਼ਮੂਲੀਅਤ ਤੋਂ ਨਾਂਹ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਅਕਤੂਬਰ ਅਤੇ ਨਵੰਬਰ 2023 ਦਰਮਿਆਨ ਤਿੰਨ ਬਿਲਡਰਾਂ ਦੀ ਮਾਲਕੀ ਵਾਲੇ ਮਕਾਨ ਸਾੜੇ ਗਏ ਤੇ ਕੁੱਲ ਨੁਕਸਾਨ 40 ਲੱਖ ਡਾਲਰ ਰਿਹਾ। ਦਸੰਬਰ 2023 'ਚ ਅਗਜ਼ਨੀ ਦੀਆਂ ਵਾਰਦਾਤਾਂ ਬਾਰੇ ਕਥਿਤ ਹਦਾਇਤਾਂ ਦੇਣ ਵਾਲਾ ਨਵਾਂ ਸ਼ਖਸ ਗੁਰਕਰਨ ਸਿੰਘ ਦੇ ਰੂਪ 'ਚ ਉੱਭਰਿਆ। ਮਾਨਵ ਹੀਰ, ਗੁਰਕਰਨ ਸਿੰਘ ਤੇ ਪਰਮਿੰਦਰ ਸਿੰਘ ਦੇ ਵਕੀਲ ਜਲਦ ਹੀ ਪ੍ਰੀ ਟਰਾਇਲ ਕੋਰਟ ਅਪੀਅਰੈਂਸ ਵਾਸਤੇ ਮੁਲਾਕਾਤ ਕਰਨ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਰਕਾਰ ਹਰਪ੍ਰੀਤ ਉੱਪਲ ਦਾ ਕਤਲ ਕਿਸ ਨੇ ਤੇ ਕਿਉਂ ਕਰਵਾਇਆ? ਐਡਮਿੰਟਨ ਪੁਲਿਸ ਮੁਤਾਬਕ ਹਰਪ੍ਰੀਤ ਉੱਪਲ ਦੇ ਬੇਟੇ ਨੂੰ ਵੀ ਜਾਣ ਬੁੱਝ ਕੇ ਮਾਰਿਆ ਗਿਆ ਤੇ ਹੁਣ ਤੱਕ ਇਹਨਾਂ ਕਤਲਾਂ ਦੇ ਸਬੰਧ 'ਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਕੈਨੇਡਾ 'ਚ ਇੱਕ ਪੰਜਾਬੀ ਪਰਿਵਾਰ ਉੱਤੇ ਹਮਲਾ ਕਰਨ ਅਤੇ ਪਰਿਵਾਰ ਦੇ ਮੁਖੀ ਦਾ ਕਤਲ ਕਰਨ ਵਾਲੇ ਦੋਸ਼ੀ ਨੂੰ 11 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਐਲਬਰਟਾ ਦੇ ਐਡਮਿੰਟਨ ਸ਼ਹਿਰ 'ਚ 1 ਜਨਵਰੀ 2023 ਨੂੰ ਵੱਡੇ ਤੜਕੇ ਦੋ ਬੰਦੂਕਧਾਰੀ ਦਰਵਾਜ਼ਾ ਤੋੜ ਕੇ ਬਰਿੰਦਰ ਸਿੰਘ ਦੇ ਘਰ 'ਚ ਦਾਖਲ ਹੋਏ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਛਾਣ ਦੇ ਭੁਲੇਖੇ ਦੀ ਵਾਰਦਾਤ ਦੌਰਾਨ ਬਰਿੰਦਰ ਸਿੰਘ ਤੇ ਉਹਨਾਂ ਦੀ 21 ਸਾਲਾ ਧੀ ਤਵਨੀਤ ਕੌਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਰਿੰਦਰ ਸਿੰਘ ਨੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਦਮ ਤੋੜ ਦਿੱਤਾ, ਜਦਕਿ ਤਵਨੀਤ ਕੌਰ ਦੀ ਜਾਨ ਬਚ ਗਈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਦੋਸ਼ੀ ਟੈਵਨ ਔਰ ਨੇ ਮਾਰਚ 2023 'ਚ ਸਰੈਂਡਰ ਕੀਤਾ ਅਤੇ ਉਸ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕੀਤੇ ਗਏ, ਜਦਕਿ ਉਸ ਦੇ ਸਾਥੀ ਨੂੰ ਜੂਨ 2023 'ਚ ਕਾਬੂ ਕੀਤਾ ਗਿਆ। ਟੈਵਰ ਔਰ ਨੇ ਅਦਾਲਤ 'ਚ ਆਪਣਾ ਗੁਨਾਹ ਕਬੂਲ ਕਰ ਲਿਆ, ਜਿਸ ਦੇ ਮੱਦੇਨਜ਼ਰ ਉਸ ਨੂੰ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਹੇਠ ਸਜ਼ਾ ਸੁਣਾਈ ਗਈ। ਟੈਵਰ ਔਰ ਨੇ ਅਦਾਲਤ ਵਿੱਚ ਬਰਿੰਦਰ ਸਿੰਘ ਦੇ ਪਰਿਵਾਰ ਤੋਂ ਮੁਆਫੀ ਮੰਗੀ, ਪਰ ਪਰਿਵਾਰ ਦਾ ਕਹਿਣਾ ਸੀ ਕਿ ਸਜ਼ਾ 'ਚ ਨਰਮੀ ਹਾਸਲ ਕਰਨ ਲਈ ਉਸ ਨੇ ਡਰਾਮਾ ਕੀਤਾ। ਸਰਕਾਰੀ ਅਤੇ ਬਚਾਅ ਪੱਖ ਦੇ ਵਕੀਲਾਂ ਵੱਲੋਂ ਸਾਂਝੇ ਤੌਰ ਤੇ ਟੈਵਨ ਔਰ ਨੂੰ 11 ਸਾਲ ਵਾਸਤੇ ਜੇਲ੍ਹ ਭੇਜਣ ਦੀ ਗੁਜ਼ਾਰਿਸ਼ ਕੀਤੀ ਗਈ। ਸਰਕਾਰੀ ਵਕੀਲ ਨੇ ਕਿਹਾ ਕਿ ਦੂਜੇ ਦਰਜੇ ਦੀ ਹੱਤਿਆ ਦੇ ਮਾਮਲੇ 'ਚ ਘੱਟੋ-ਘੱਟ ਸਜ਼ਾ 10 ਸਾਲ ਬਣਦੀ ਹੈ ਤੇ ਟੈਵਨ ਔਰ ਨੂੰ 11 ਸਾਲ ਕੈਦ ਵਾਸਤੇ ਜੇਲ੍ਹ ਭੇਜਣਾ ਲਾਜ਼ਮੀ ਹੋਵੇਗਾ। ਐਡਮਿੰਟਨ ਦੀ ਅਦਾਲਤ ਨੇ ਟੈਵਨ ਔਰ ਨੂੰ ਸਜ਼ਾ ਸੁਣਾਉਂਦਿਆਂ ਉਮੀਦ ਜ਼ਾਹਰ ਕੀਤੀ ਕਿ ਉਸ ਵੱਲੋਂ ਇੱਕ ਮਾਸੂਮ ਪਰਿਵਾਰ ਨੂੰ ਪਹੁੰਚਾਏ ਗਏ ਵੱਡੇ ਨੁਕਸਾਨ ਦਾ ਪਛਤਾਵਾ ਜ਼ਰੂਰ ਹੋਵੇਗਾ। ਦੱਸ ਦਈਏ ਕਿ ਟੈਵਨ ਔਰ ਦੇ ਸਾਥੀ 28 ਸਾਲਾ ਡੈਕਵਾਨ ਰੋਸ਼ੇਨ ਹਾਵਰਡਲੀ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਸਣੇ ਤਿੰਨ ਦੋਸ਼ ਆਇਦ ਕੀਤੇ ਗਏ ਸਨ। ਪੁਲਿਸ ਮੁਤਾਬਕ ਹਮਲਾਵਰਾਂ ਦਾ ਮਕਸਦ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣਾ ਸੀ, ਪਰ ਪਛਾਣ 'ਚ ਕੁਤਾਹੀ ਦਾ ਨਤੀਜਾ ਬਰਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਭੁਗਤਣਾ ਪਿਆ। ਬਰਿੰਦਰ ਸਿੰਘ ਦੀ ਪਤਨੀ ਜਸਮੀਤ ਕੌਰ ਦੀਆਂ ਅੱਖਾਂ 'ਚੋਂ ਹੰਝੂ ਰੋਕਿਆ ਨਹੀਂ ਸਨ ਰੁਕ ਰਹੇ। ਇਹ ਪਰਿਵਾਰ ਸੁਨਹਿਰੇ ਭਵਿੱਖ ਦੀ ਭਾਲ 'ਚ 2019 'ਚ ਪੰਜਾਬ ਤੋਂ ਕੈਨੇਡਾ ਆਇਆ ਸੀ। ਕੁਝ ਸਮਾਂ BC 'ਚ ਰਹਿਣ ਮਗਰੋਂ ਪਰਿਵਾਰ ਨੇ ਅਲਬਰਟਾ ਦੇ ਐਡਮਿੰਟਨ ਸ਼ਹਿਰ 'ਚ ਵਸਣ ਦਾ ਫੈਸਲਾ ਲਿਆ, ਜੋ ਬੇਹੱਦ ਮੰਦਭਾਗਾ ਸਾਬਤ ਹੋਇਆ। ਬਿਨੈਕਾਰਾਂ ਦੀਆਂ ਅਰਜ਼ੀਆਂ ਨਾਲ ਛੇੜਛਾੜ ਕਰਨਾ ਕੈਨੇਡਾ ਦੀ ਇੱਕ ਇਮੀਗ੍ਰੇਸ਼ਨ ਕੰਪਨੀ ਨੂੰ ਮਹਿੰਗਾ ਪਿਆ। ਬਰੈਂਪਟਨ ਦੀ ਗਾਂਧੀ ਇੰਟਰਨੈਸ਼ਨਲ ਲਿਮਟਿਡ ਨੂੰ ਇਮੀਗ੍ਰੇਸ਼ਨ ਅਰਜ਼ੀਆਂ ਦੇ ਨਾਲ ਛੇੜਛਾੜ ਕਰਨ ਦੇ ਦੋਸ਼ ਹੇਠ 40,000 ਡਾਲਰ ਜੁਰਮਾਨਾ ਕੀਤਾ ਗਿਆ। Justice of Peace Steven M D'Souza ਵੱਲੋਂ ਇਮੀਗ੍ਰੇਸ਼ਨ ਕੰਪਨੀ ਨੂੰ ਪ੍ਰੋਵਿੰਸ਼ੀਅਲ ਅਫੈਂਸਸ ਐਕਟ ਅਧੀਨ 25% ਪੀੜਤ ਜੁਰਮਾਨਾ ਸਰਚਾਰਜ ਵੀ ਲਾਇਆ ਗਿਆ ਹੈ। ਸਰਚਾਰਜ ਦੀ ਰਕਮ ਸੂਬੇ ਦੇ ਵਿਸ਼ੇਸ਼ ਫੰਡ 'ਚ ਜਾਵੇਗੀ, ਜਿਸ ਦੀ ਵਰਤੋਂ ਅਜਿਹੇ ਅਪਰਾਧਾਂ ਦੇ ਪੀੜਤਾਂ ਦੀ ਸਹਾਇਤਾ ਵਾਸਤੇ ਕੀਤੀ ਜਾਂਦੀ ਹੈ। ਮੀਡੀਆ ਰਿਪੋਰਟ ਮੁਤਾਬਕ ਗਾਂਧੀ ਇਮੀਗ੍ਰੇਸ਼ਨ ਲਿਮਟਿਡ ਵੱਲੋਂ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਅਧੀਨ ਦੋ ਬਿਨੈਕਾਰਾਂ ਦੀਆਂ ਅਰਜ਼ੀਆਂ ਦਾਖਲ ਕੀਤੀਆਂ ਗਈਆਂ। Express Entry Skilled Trades Stream ਅਧੀਨ ਇੱਕ ਅਰਜ਼ੀ ਅਕਤੂਬਰ 2022 ਤੇ ਦੂਜੀ ਮਾਰਚ 2023 ਚ ਦਾਇਰ ਕੀਤੀ ਗਈ। ਕੰਪਨੀ ਵੱਲੋਂ ਆਪਣੀਆਂ ਸੇਵਾਵਾਂ ਦੇ ਇਵਜ਼ ਦੇ ਵਿੱਚ ਬਿਨੈਕਾਰ ਤੋਂ ਫੀਸ ਵਸੂਲ ਕੀਤੀ ਗਈ, ਪਰ ਬਿਨੈਕਾਰ ਵੱਲੋਂ ਮੁਹੱਈਆ ਕਰਵਾਏ ਗਏ ਜੌਬ ਲੈਟਰਜ਼ ਨਾਲ ਛੇੜਛਾੜ ਕਰਦਿਆਂ ਉਹਨਾਂ ਕੰਮਾਂ ਨੂੰ ਵੀ ਸ਼ਾਮਲ ਕਰ ਦਿੱਤਾ ਗਿਆ ਜੋ ਬਿਨੈਕਾਰ ਨੇ ਕਦੇ ਕੀਤੇ ਹੀ ਨਹੀਂ ਸਨ। ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਅਧੀਨ ਅਰਜ਼ੀਆਂ ਰੱਦ ਹੋ ਗਈਆਂ ਤੇ ਗਾਂਧੀ ਇਮੀਗ੍ਰੇਸ਼ਨ ਕੰਪਨੀ ਨੂੰ ਹਰ ਅਰਜ਼ੀ ਦੀ ਇਵਜ਼ ਦੇ ਵਿੱਚ 20,000 ਡਾਲਰ ਜੁਰਮਾਨਾ ਲਾਉਣ ਦਾ ਫੈਸਲਾ ਅਦਾਲਤ ਨੇ ਸੁਣਾਇਆ ਹੈ। Canada Mortgage and Housing Corporation ਮੁਤਾਬਕ 2019 ਚ ਆਖਰੀ ਵਾਰ ਦੇਖੇ ਗਏ ਕਿਫਾਇਤੀ ਪੱਧਰ ਨੂੰ ਬਹਾਲ ਕਰਨ ਲਈ ਅਗਲੇ ਦਹਾਕੇ ਦੌਰਾਨ 4.8 ਮਿਲੀਅਨ ਤੱਕ ਨਵੇਂ ਘਰ ਬਣਾਉਣ ਦੀ ਜ਼ਰੂਰਤ ਹੋਵੇਗੀ। ਇਹ ਅੰਦਾਜ਼ਾ ਮੰਗ ਦੇ ਆਧਾਰ ਤੇ ਲਗਾਇਆ ਗਿਆ ਹੈ। ਰਾਸ਼ਟਰੀ ਹਾਊਸਿੰਗ ਏਜੰਸੀ ਨੇ ਆਪਣੀ ਨਵੀਂ ਰਿਪੋਰਟ 'ਚ ਕਿਹਾ ਹੈ ਕਿ 2035 ਤੱਕ ਕੈਨੇਡਾ 'ਚ ਹਰ ਸਾਲ 4,30,000 ਤੋਂ 4,80,000 ਨਵੇਂ ਘਰ ਬਣਾਉਣ ਦੀ ਜ਼ਰੂਰਤ ਹੈ, ਜਿਨ੍ਹਾਂ ਵਿੱਚ ਮਾਲਕੀ ਵਾਲੇ ਅਤੇ ਕਿਰਾਏ ਦੇ ਘਰ ਦੋਵੇਂ ਸ਼ਾਮਲ ਨੇ। ਇਹ ਕੈਨੇਡਾ 'ਚ ਘਰਾਂ ਦੀ ਉਸਾਰੀ ਦੀ ਮੌਜੂਦਾ ਗਤੀ ਤੋਂ ਲਗਭਗ ਦੁੱਗਣੀ ਹੋਵੇਗੀ। ਇਸ ਸਾਲ ਮਈ ਤੱਕ 90,760 ਘਰਾਂ ਦੀ ਉਸਾਰੀ ਸ਼ੁਰੂ ਹੋਈ ਹੈ।
CMHC ਦੇ ਡਿਪਟੀ ਚੀਫ ਅਰਥਸ਼ਾਸਤਰੀ ਐਲਿਡ ਐਬ ਆਈਵਰਥ ਨੇ ਕਿਹਾ ਏ ਕਿ ਘਰ ਬਣਾਉਣ ਦੀ ਦਰ ਦੁੱਗਣਾ ਕਰਨਾ ਸੰਭਵ ਹੈ, ਪਰ ਇਸ ਲਈ ਇੱਕ ਵੱਡੀ ਅਤੇ ਆਧੁਨਿਕ ਵਰਕਫੋਰਸ, ਵਧੇਰੇ ਨਿੱਜੀ ਨਿਵੇਸ਼, ਘੱਟ ਨਿਯਮਾਂ ਅਤੇ ਘੱਟ ਡਿਲੇ ਵਿਕਾਸ ਲਾਗਤਾਂ ਦੀ ਜ਼ਰੂਰਤ ਹੋਵੇਗੀ। 2023 'ਚ CMHC ਨੇ ਅੰਦਾਜ਼ਾ ਲਾਇਆ ਸੀ ਕਿ ਕੈਨੇਡਾ ਨੂੰ 2004 ਦੇ ਕਿਫਾਇਤੀ ਪੱਧਰ ਤੇ ਪਹੁੰਚਣ ਲਈ 2030 ਤੱਕ 3.5 ਮਿਲੀਅਨ ਵਾਧੂ ਰਿਹਾਇਸ਼ੀ ਯੂਨਿਟ ਬਣਾਉਣ ਦੀ ਜ਼ਰੂਰਤ ਹੋਵੇਗੀ। CMHC ਨੇ ਰੀਜਨਲ ਵੇਰਵੇ ਵੀ ਜਾਰੀ ਕੀਤੇ, ਜੋ ਦਰਸਾਉਂਦੇ ਨੇ ਕਿ ਓਂਟਾਰੀਓ ਅਤੇ ਨੋਵਾ ਸਕੋਸ਼ੀਆ 'ਚ ਸੂਬੇ ਅਨੁਸਾਰ ਸਭ ਤੋਂ ਵੱਡੇ ਰਿਹਾਇਸ਼ੀ ਸਪਲਾਈ ਪਾੜੇ ਨੇ, ਜਦਕਿ ਮੌਂਟਰੀਅਲ 'ਚ ਕਿਸੇ ਵੀ ਵੱਡੇ ਸ਼ਹਿਰ ਨਾਲੋਂ ਸਭ ਤੋਂ ਵੱਧ ਘਰਾਂ ਦੀ ਘਾਟ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਸਨੇ ਆਪਣੀ ਦੂਜੀ ਸਭ ਤੋਂ ਵੱਡੀ ਯੂਨੀਅਨ ਨਾਲ ਇੱਕ ਇਕਰਾਰਨਾਮਾ ਸਮਝੌਤਾ ਕੀਤਾ ਹੈ, ਜਦਕਿ Canadian Union of Postal Workers ਨਾਲ ਗੱਲਬਾਤ ਜਾਰੀ ਹੈ। ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ ਕੈਨੇਡੀਅਨ ਪੋਸਟ ਮਾਸਟਰ ਅਤੇ ਅਸਿਸਟੈਂਟ ਐਸੋਸੀਏਸ਼ਨ ਨਾਲ ਨਵਾਂ ਸਮੂਹਿਕ ਸਮਝੌਤਾ 18 ਮਹੀਨਿਆਂ ਦੀ ਗੱਲਬਾਤ ਤੋਂ ਬਾਅਦ ਆਇਆ ਹੈ। ਉਸੇ ਸਮੇਂ ਇਹ CUPW ਨਾਲ ਗੱਲਬਾਤ ਕਰ ਰਿਹਾ ਹੈ। ਡਾਕ ਸੇਵਾ ਦਾ ਕਹਿਣਾ ਹੈ ਕਿ CPAA ਨਾਲ ਸਮਝੌਤਾ ਲਗਭਗ 8500 ਕਰਮਚਾਰੀਆਂ ਨੂੰ ਕਵਰ ਕਰਦਾ ਹੈ, ਜੋ ਜ਼ਿਆਦਾਤਰ ਰੂਰਲ ਕੈਨੇਡਾ 'ਚ ਡਾਕ ਘਰਾਂ ਦਾ ਪ੍ਰਬੰਧਨ ਕਰਦੇ ਨੇ। ਨਵੇਂ ਸਮਝੌਤੇ 'ਚ 3 ਸਾਲਾਂ 'ਚ 11% ਤਨਖਾਹ ਵਾਧਾ ਸ਼ਾਮਲ ਹੈ, ਜੋ ਕਿ 2024 ਦੀ ਸ਼ੁਰੂਆਤ ਤੋਂ ਬਾਅਦ ਲਾਗੂ ਹੋਵੇਗਾ, ਜਿਸ ਵਿੱਚ ਪਹਿਲੇ ਸਾਲ 'ਚ 6% ਵਾਧਾ, 2025 ਲਈ 3% ਅਤੇ 2026 'ਚ 2% ਵਾਧਾ ਸ਼ਾਮਲ ਹੈ। ਕੈਨੇਡਾ ਪੋਸਟ ਅਜੇ ਵੀ CUPW ਨਾਲ ਇੱਕ ਸਮਝੌਤੇ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਦੀ ਸਭ ਤੋਂ ਵੱਡੀ ਯੂਨੀਅਨ, ਜੋ ਲਗਭਗ 55,000 ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ। ਪਿਛਲੇ ਹਫ਼ਤੇ ਦੋਨਾਂ ਧਿਰਾਂ ਦੇ ਅਪਡੇਟਸ ਤੋਂ ਸੰਕੇਤ ਮਿਲਿਆ ਹੈ ਕਿ ਉਹ ਗੱਲਬਾਤ ਤੇ ਪ੍ਰਗਤੀ ਕਰਨ ਲਈ ਸੰਘਰਸ਼ ਕਰ ਰਹੇ ਸਨ, ਜਦੋਂ ਕਿ ਯੂਨੀਅਨ 23 ਮਈ ਤੋਂ ਓਵਰਟਾਈਮ ਪਾਬੰਦੀ ਅਧੀਨ ਸਾਰੇ ਮੈਂਬਰਾਂ ਨਾਲ ਕਾਨੂੰਨੀ ਹੜਤਾਲ ਦੀ ਸਥਿਤੀ 'ਚ ਹੈ। ਬੋ ਗਲੇਸ਼ੀਅਰ ਫਾਲਜ਼ ਲਾਗੇ ਵੱਡਾ ਹਾਦਸਾ ਵਾਪਰਿਆ ਹੈ। RCMP ਅਤੇ ਪਾਰਕਸ ਕੈਨੇਡਾ ਨੇ ਜਾਣਕਾਰੀ ਦਿੱਤੀ ਹੈ ਕਿ ਬੋ ਗਲੇਸ਼ੀਅਰ ਫਾਲਜ਼ ਲਾਗੇ ਇੱਕ ਵੱਡੀ ਚੱਟਾਨ ਡਿੱਗਣ ਤੋਂ ਬਾਅਦ ਉਸ ਦੀ ਲਪੇਟ 'ਚ ਕਈ ਹਾਈਕਰ ਆ ਗਏ ਨੇ। ਇਸ ਹਾਦਸੇ 'ਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਲੋਕਾਂ ਨੂੰ ਕੱਢ ਕੇ ਹਸਪਤਾਲ ਲਿਆਂਦਾ ਗਿਆ ਸੀ। ਇਹਨਾਂ ਵਿੱਚੋਂ ਇੱਕ ਜ਼ਖਮੀ ਨੂੰ ਜ਼ਮੀਨੀ ਐਂਬੂਲੈਂਸ ਰਾਹੀਂ ਅਤੇ ਦੋ ਜ਼ਖਮੀਆਂ ਨੂੰ ਹੈਲੀਕਾਪਟਰ ਐਂਬੂਲੈਂਸ ਰਾਹੀਂ ਹਸਪਤਾਲ ਭੇਜਿਆ ਗਿਆ। ਪਾਰਕਸ ਕੈਨੇਡਾ ਵੱਲੋਂ ਪ੍ਰਾਪਤ ਅਪਡੇਟ ਅਨੁਸਾਰ ਇੱਕ ਹੋਰ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ, ਜਾਣੀ ਹੁਣ ਮ੍ਰਿਤਕਾਂ ਦੀ ਗਿਣਤੀ 2 ਹੋ ਗਈ ਹੈ। ਵੀਰਵਾਰ ਸ਼ਾਮ ਹਨੇਰਾ ਪੈਣ ਤੱਕ ਡਰੋਨਾਂ ਅਤੇ ਸਿਖਲਾਈ ਪ੍ਰਾਪਤ ਕੁੱਤਿਆਂ ਰਾਹੀਂ ਹੋਰ ਪੀੜਤਾਂ ਨੂੰ ਲੱਭਣ ਦੇ ਕਾਰਜ ਚੱਲਦੇ ਰਹੇ। ਸ਼ੁੱਕਰਵਾਰ ਸਵੇਰੇ ਇਹ ਸਰਚ ਆਪਰੇਸ਼ਨ ਦੁਬਾਰਾ ਸ਼ੁਰੂ ਹੋ ਗਿਆ। ਪਾਰਕਸ ਕੈਨੇਡਾ ਨੇ ਆਪਣੇ ਬਿਆਨ 'ਚ ਕਿਹਾ ਕਿ ਉਹਨਾਂ ਦੀ Visitor Safety Team Canada Task Force 2 ਦੀ ਸਹਾਇਤਾ ਨਾਲ ਮੌਕੇ ਦੀ ਜਾਂਚ ਜਾਰੀ ਰੱਖੇਗੀ। ਇਹ ਟੀਮ ਇੱਕ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਟੀਮ ਹੈ। ਬਿਆਨ 'ਚ ਕਿਹਾ ਗਿਆ ਕਿ ਕੈਨੇਡਾ ਟਾਸਕ ਫੋਰਸ 1 ਦਾ ਇੱਕ ਭੂ ਤਕਨੀਕੀ ਇੰਜੀਨੀਅਰ ਢਲਾਣ ਦੀ ਸਥਿਰਤਾ ਦੀ ਜਾਂਚ ਕਰੇਗਾ। ਸਾਡੀ ਪਹਿਲੀ ਤਰਜੀਹ ਰਾਹਤ ਕਰਮੀਆਂ ਅਤੇ ਪਾਰਕ 'ਚ ਆਏ ਸੈਲਾਨੀਆਂ ਦੀ ਸੁਰੱਖਿਆ ਹੈ। ਟਾਸਕ ਫੋਰਸ ਦੀ ਟੀਮ ਕੈਲਗਰੀ ਪੁਲਿਸ ਦੀ ਮਦਦ ਨਾਲ ਇਲਾਕੇ 'ਚ ਇਨਫਰਾਰੈੱਡ ਉਡਾਣਾਂ ਵੀ ਕਰ ਰਹੀ ਹੈ। ਅਧਿਕਾਰੀਆਂ ਨੇ ਕਿਹਾ ਕਿ ਆਰਸੀਐਮਪੀ ਅਜੇ ਵੀ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਨ ਦੀ ਪ੍ਰਕਿਰਿਆ 'ਚ ਹੈ ਤੇ ਉਸ ਵਿਅਕਤੀ ਬਾਰੇ ਹੋਰ ਕੋਈ ਜਾਣਕਾਰੀ ਹਾਲੇ ਉਪਲਬਧ ਨਹੀਂ ਕਰਵਾਈ ਗਈ। ਬੋ ਲੇਕ ਹਾਲੇ ਵੀ ਪੂਰੀ ਤਰ੍ਹਾਂ ਸੈਲਾਨੀਆਂ ਲਈ ਬੰਦ ਹੈ ਅਤੇ ਜਨਤਕ ਸੁਰੱਖਿਆ ਤੇ ਪਾਰਕ ਸੰਚਾਲਨ ਲਈ ਇਲਾਕੇ 'ਚ ਨੋ ਫਲਾਈ ਜ਼ੋਨ ਲਾਗੂ ਕੀਤਾ ਗਿਆ ਹੈ। ਬਿਆਨ 'ਚ ਇਹ ਵੀ ਦੱਸਿਆ ਗਿਆ ਕਿ ਬੋ ਹਾਰਟ 'ਚ ਰਹਿ ਰਹੇ ਐਲਪਾਈਨ ਕਲੱਬ ਆਫ ਕੈਨੇਡਾ ਦੇ ਵਿਜ਼ਟਰ ਸੁਰੱਖਿਅਤ ਨੇ। ਉੱਥੇ ਰਹਿ ਰਹੇ ਵਿਜ਼ਟਰ ਆਪਣੇ ਨਿਰਧਾਰਤ ਰਵਾਨਗੀ ਸਮੇਂ ਤੇ ਸੁਰੱਖਿਅਤ ਰੂਪ ਦੇ ਵਿੱਚ ਆਪਣੇ ਰਸਤੇ ਰਾਹੀਂ ਨਿਕਲ ਸਕਣਗੇ, ਕਿਉਂਕਿ ਉਹ ਰਾਹ ਪ੍ਰਭਾਵਿਤ ਨਹੀਂ ਹੋਇਆ। ਆਈਸ ਫੀਲਡਜ਼ ਪਾਰਕਵੇ ਖੁੱਲ੍ਹਾ ਰਹੇਗਾ, ਹਾਲਾਂਕਿ ਹਾਦਸੇ ਵਾਲੇ ਇਲਾਕੇ ਦੇ ਨੇੜੇ-ਤੇੜੇ ਥੋੜ੍ਹੇ ਸਮੇਂ ਲਈ ਟ੍ਰੈਫਿਕ ਰੋਕੀ ਜਾ ਸਕਦੀ ਹੈ। ਪਾਕਿਸਤਾਨ ਦੇ ਆਰਮੀ ਚੀਫ ਜਨਰਲ ਅਸੀਮ ਮੁਨੀਰ ਨੇ ਆਪਣੇ ਅਮਰੀਕਾ ਦੌਰੇ ਤੋਂ ਬਾਅਦ ਟਰੰਪ ਲਈ ਨੋਬਲ ਸ਼ਾਂਤੀ ਪੁਰਸਕਾਰ ਦੀ ਮੰਗ ਉਠਾਈ ਹੈ। ਰਿਪੋਰਟਾਂ ਮੁਤਾਬਕ ਪਾਕਿਸਤਾਨ ਸਰਕਾਰ ਨੇ ਨੋਬਲ ਪੁਰਸਕਾਰ ਲਈ ਡੋਨਲਡ ਟਰੰਪ ਦੇ ਨਾਮ ਦਾ ਪ੍ਰਸਤਾਵ ਵੀ ਭੇਜਿਆ ਹੈ। ਟਰੰਪ ਨੇ ਸੋਸ਼ਲ ਮੀਡੀਆ ਤੇ ਨੋਬਲ ਪੁਰਸਕਾਰ ਨਾ ਮਿਲਣ ਤੇ ਨਾਰਾਜ਼ਗੀ ਜ਼ਾਹਰ ਕੀਤੀ ਤੇ ਆਪਣੇ ਸ਼ਾਂਤੀ ਸਥਾਪਨ ਦੇ ਦਾਅਵਿਆਂ ਨੂੰ ਦੁਹਰਾਇਆ। ਫਰਸਟ ਪੋਸਟ ਦੀ ਰਿਪੋਰਟ ਅਨੁਸਾਰ ਟਰੰਪ ਨੇ 2024 ਦੇ ਚੋਣ ਪ੍ਰਚਾਰ ਦੌਰਾਨ ਯੂਕਰੇਨ ਰੂਸ ਜੰਗ ਰੋਕਣ, ਗਾਜ਼ਾ ਸੰਘਰਸ਼ ਦੇ ਪ੍ਰਸਤਾਵ ਅਤੇ ਭਾਰਤ ਪਾਕਿਸਤਾਨ ਸੰਘਰਸ਼ ਰੋਕਣ ਦੀ ਗੱਲ 10 ਤੋਂ ਵੱਧ ਵਾਰ ਕੀਤੀ। ਉਹ ਈਰਾਨ ਇਜ਼ਰਾਈਲ ਜੰਗ ਰੋਕਣ ਦਾ ਸਿਹਰਾ ਵੀ ਲੈਣ ਦੀ ਕੋਸ਼ਿਸ਼ 'ਚ ਨੇ। ਟਰੰਪ ਨੇ social media platform Truth Social ਤੇ ਇੱਕ ਲੰਬੀ ਪੋਸਟ ਪਾ ਕੇ 6 ਵਾਰ ਨੋਬਲ ਸ਼ਾਂਤੀ ਪੁਰਸਕਾਰ ਦਾ ਜ਼ਿਕਰ ਕਰਦਿਆਂ ਕਿਹਾ, ਮੈਂ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਮਿਲ ਕੇ ਕਾਂਗੋ ਅਤੇ ਰਵਾਂਡਾ ਵਿਚਕਾਰ ਸ਼ਾਂਤੀ ਸੰਧੀ ਕਰਵਾਈ, ਜਿਸ ਨੇ ਹਿੰਸਕ ਖੂਨ ਖਰਾਬੇ ਨੂੰ ਰੋਕਿਆ, ਪਰ ਮੈਨੂੰ ਭਾਰਤ ਪਾਕਿਸਤਾਨ, ਸਰਬੀਆ ਕੋਸੋਵੋ, ਮਿਸਰ ਇਥੀਓਪੀਆ ਅਤੇ ਪੱਛਮੀ ਏਸ਼ੀਆ 'ਚ ਅਬਰਾਹਮ ਸਮਝੌਤੇ ਲਈ ਨੋਬਲ ਸ਼ਾਂਤੀ ਪੁਰਸਕਾਰ ਨਹੀਂ ਮਿਲੇਗਾ। ਉਹਨਾਂ ਨੇ ਅੱਗੇ ਕਿਹਾ ਕਿ ਰੂਸ ਯੂਕਰੇਨ ਤੇ ਇਜ਼ਰਾਈਲ ਈਰਾਨ ਜੰਗ 'ਚ ਨਤੀਜੇ ਜੋ ਵੀ ਹੋਣ, ਮੈਨੂੰ ਨੋਬਲ ਨਹੀਂ ਮਿਲੇਗਾ, ਪਰ ਲੋਕ ਮੇਰੀ ਨੀਅਤ ਜਾਣਦੇ ਨੇ ਤੇ ਇਹ ਮੇਰੇ ਲਈ ਮਹੱਤਵਪੂਰਨ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਟਰੰਪ ਦਾ ਨੋਬਲ ਸ਼ਾਂਤੀ ਪੁਰਸਕਾਰ ਪ੍ਰਤੀ ਜਨੂੰਨ ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨਾਲ ਜੁੜਿਆ ਹੈ, ਜਿਨ੍ਹਾਂ ਨੂੰ 2009 'ਚ ਅਹੁਦਾ ਸੰਭਾਲਣ ਦੇ 9 ਮਹੀਨਿਆਂ ਤੋਂ ਘੱਟ ਸਮੇਂ 'ਚ ਇਹ ਪੁਰਸਕਾਰ ਮਿਲਿਆ ਸੀ। ਓਬਾਮਾ ਨੂੰ ਅੰਤਰਰਾਸ਼ਟਰੀ ਕੂਟਨੀਤੀ ਅਤੇ ਸਹਿਯੋਗ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਲਈ ਇਹ ਸਨਮਾਨ ਮਿਲਿਆ। ਟਰੰਪ ਵੀ ਇਸ ਪ੍ਰਤਿਸ਼ਠਿਤ ਸੂਚੀ 'ਚ ਸ਼ਾਮਲ ਹੋਣਾ ਚਾਹੁੰਦੇ ਨੇ। 2019 'ਚ ਟਰੰਪ ਨੇ ਨੋਬਲ ਕਮੇਟੀ ਦੀ ਆਲੋਚਨਾ ਕਰਦਿਆਂ ਕਿਹਾ ਸੀ ਕਿ ਓਬਾਮਾ ਨੂੰ ਰਾਸ਼ਟਰਪਤੀ ਬਣਨ ਦੇ ਤੁਰੰਤ ਬਾਅਦ ਇਹ ਪੁਰਸਕਾਰ ਦਿੱਤਾ ਗਿਆ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਕਿਉਂ ਮਿਲਿਆ। 2024 ਦੇ ਚੋਣ ਪ੍ਰਚਾਰ ਦੌਰਾਨ ਉਹ ਇਸ ਪੁਰਸਕਾਰ ਦਾ ਜ਼ਿਕਰ ਕਰਦੇ ਰਹੇ। ਇੱਕ ਫੈਡਰਲ ਅਪੀਲ ਅਦਾਲਤ ਨੇ ਰਾਸ਼ਟਰਪਤੀ ਟਰੰਪ ਦੀ ਕੈਲੀਫੋਰਨੀਆ ਤੇ ਲਗਭਗ 4000 ਨੈਸ਼ਨਲ ਗਾਰਡਮੈਨਾਂ ਦਾ ਕੰਟਰੋਲ ਬਣਾਈ ਰੱਖਣ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇੱਕ ਦਸਤਖਤ ਰਹਿਤ ਫੈਸਲੇ 'ਚ 9ਵੀਂ US Circuit Court of Appeals ਨੇ ਗਵਰਨਰ ਗੈਵਿਨ ਨਿਊਸਮ ਦੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ ਕਿ ਰਾਸ਼ਟਰਪਤੀ ਨੇ ਲਾਸ ਐਂਜਲਸ 'ਚ ICE ਵਿਰੋਧੀ ਪ੍ਰਦਰਸ਼ਨਾਂ ਨੂੰ ਦਬਾਉਣ ਲਈ ਰਾਜ ਦੇ ਮਿਲੀਸ਼ੀਆ ਦੇ ਇੱਕ ਹਿੱਸੇ ਦਾ ਕੰਟਰੋਲ ਹਾਸਲ ਕਰਕੇ ਸੰਘੀ ਕਾਨੂੰਨ ਦੀ ਉਲੰਘਣਾ ਕੀਤੀ ਸੀ। ਪਿਛਲੇ ਹਫ਼ਤੇ ਸੀਨੀਅਰ US ਜ਼ਿਲ੍ਹਾ ਜੱਜ ਚਾਰਲਸ ਬ੍ਰੇਅਰ ਨੇ ਫੈਸਲਾ ਸੁਣਾਇਆ ਕਿ ਟਰੰਪ ਨੇ ਕਿਸੇ ਵੀ ਰਾਜ ਦੇ ਨੈਸ਼ਨਲ ਗਾਰਡ ਨੂੰ ਬੁਲਾਉਣ ਲਈ ਪੂਰੀਆਂ ਹੋਣ ਵਾਲੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕੀਤਾ। ਸੁਣਵਾਈ ਦੌਰਾਨ ਟਰੰਪ ਗਾਰਡਮੈਨਾਂ ਦੀ ਵਰਤੋਂ ਕਿਵੇਂ ਕਰ ਰਿਹਾ ਹੈ, ਇਸ ਬਾਰੇ ਹੋਰ ਕਾਨੂੰਨੀ ਬਹਿਸ ਦੀ ਉਮੀਦ ਹੈ। ਗੌਰਤਲਬ ਹੈ ਕਿ ਬੀਤੇ ਦਿਨੀ US Immigration and Customs Enforcement ਵੱਲੋਂ ਮਾਰੇ ਜਾਂਦੇ ਛਾਪਿਆਂ ਨੂੰ ਲੈ ਕੇ ਲਾਸ ਏਂਜਲਸ 'ਚ ਹੋਏ ਵਿਰੋਧ ਪ੍ਰਦਰਸ਼ਨ ਅਮਰੀਕਾ ਦੇ ਵੱਖ-ਵੱਖ ਥਾਵਾਂ ਤੇ ਫੈਲ ਗਏ ਸਨ। ਲਾਸ ਏਂਜਲਸ ਤੋਂ ਬਾਅਦ Santa Ana, San Francisco, Sacramento, Seattle, Washington DC, Austin, Dallas, Washington, Philadelphia, Boston, New York, Chicago ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸ਼ਹਿਰਾਂ 'ਚ ਟਰੰਪ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਹੋਏ। ਲਾਸ ਏਂਜਲਸ 'ਚ ਵਿਰੋਧ ਪ੍ਰਦਰਸ਼ਨ ਸ਼ੁੱਕਰਵਾਰ ਨੂੰ ਉਸ ਸਮੇਂ ਸ਼ੁਰੂ ਹੋਏ ਜਦੋਂ ਸੰਘੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਸ਼ਹਿਰ 'ਚ 40 ਤੋਂ ਵੱਧ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਲੋਕਾਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ ਅਤੇ ਇਸ ਮੁਹਿੰਮ ਨੂੰ ਤੇਜ਼ ਕੀਤਾ ਜਾਵੇਗਾ। ਉਹਨਾਂ ਨੇ ਖਾਸ ਤੌਰ ਤੇ ਲਾਸ ਏਂਜਲਸ, ਸ਼ਿਕਾਗੋ ਅਤੇ ਨਿਊਯਾਰਕ ਵਰਗੇ ਸ਼ਹਿਰਾਂ ਦਾ ਨਾਮ ਲਿਆ, ਜਿੱਥੇ ਹਾਲ ਹੀ 'ਚ ਇਮੀਗ੍ਰੇਸ਼ਨ ਛਾਪਿਆਂ ਤੋਂ ਬਾਅਦ ਵਿਰੋਧ ਪ੍ਰਦਰਸ਼ਨ ਹੋ ਰਹੇ ਸਨ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਫੈਡਰਲ ਸਰਕਾਰ ਦਾ Bill C5 House of Commons ਦੇ ਵਿੱਚ ਪਾਸ, ਵਿਰੋਧੀ Conservative party ਵੱਲੋਂ ਵੀ ਕੀਤੀ ਗਈ ਬਿੱਲ ਦੀ ਹਮਾਇਤ। ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ, BC ਦੇ ਪ੍ਰੀਮੀਅਰ ਮਗਰੋਂ ਬਰੈਂਪਟਨ ਦੇ ਮੇਅਰ ਨੇ ਦਿੱਤਾ ਵੱਡਾ ਬਿਆਨ। ਕੈਨੇਡੀਅਨ ਗੈਂਗਸਟਰ ਵੀ ਮੰਗ ਰਹੇ ਨੇ ਭਾਰਤੀ ਕਾਰੋਬਾਰੀਆਂ ਤੋਂ ਮੋਟੀ ਰਕਮ, ਅਦਾਲਤੀ ਦਸਤਾਵੇਜ਼ ਤੋਂ ਬ੍ਰਦਰਜ਼ ਕੀਪਰਜ਼ ਗੈਂਗ ਦੀ ਭੂਮਿਕਾ ਆਈ ਸਾਹਮਣੇ। ਕੈਨੇਡਾ 'ਚ ਪੰਜਾਬੀ ਦੇ ਕਾਤਲ ਨੂੰ 11 ਸਾਲ ਕੈਦ, 2019 'ਚ ਪੰਜਾਬ ਤੋਂ ਕੈਨੇਡਾ ਪੁੱਜਾ ਸੀ ਪਰਿਵਾਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.